ਨੇਹਾ ਸ਼ੋਰੀ ਦੇ ਦਫ਼ਤਰ ਦੇ ਵਿੱਚ ਆ ਕੇ ਇੱਕ ਇੱਕ ਕਰਕੇ 6 ਨੇਹਾ ਸ਼ੋਰੀ ਦੀ ਛਾਤੀ ਦੇ ਵਿੱਚ ਜਿਸ ਦੇ ਕਾਰਨ ਨੇਹਾ ਸ਼ੋਰੀ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਬਲਵਿੰਦਰ ਸਿੰਘ ਦਫ਼ਤਰ ਚੋਂ ਨਿਕਲ ਕੇ ਆਪਦੇ ਆਪ ਨੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਜਿੱਦਾਂ ਕਿ ਹਰ ਵਾਰ ਦੀ ਤਰ੍ਹਾਂ ਅਸੀਂ ਕੋਈ ਨਾ ਕੋਈ ਖਬਰ ਕਹਾਣੀ ਦੇ ਰੂਪ 'ਚ ਜਾਂ ਕੋਈ ਨਾ ਕੋਈ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਹਾਂ। ਉਵੇਂ ਹੀ ਤਰ੍ਹਾਂ ਥੰਬਨੇਲ ਤੋਂ ਤੁਸੀਂ ਅੰਦਾਜ਼ਾ ਲਾ ਲਿਆ ਹੋਣਾਗਾ ਵੀ ਅੱਜ ਅਸੀਂ ਉਹ ਨੌਜਵਾਨ ਧੀ ਦੀ ਕਹਾਣੀ ਲੈ ਕੇ ਹਾਜ਼ਰ ਤੁਹਾਡੇ ਸਾਹਮਣੇ ਹੋਏ ਆਂਗੇ, ਜਿਨੇ ਪੰਜਾਬ ਦੀ ਡਰੱਗ ਮਾਫੀਆ ਜਾਂ ਪੰਜਾਬ ਦੀ ਉਹ ਧਿਰ ਨਾਲ ਮੱਥਾ ਲਾਇਆ ਜੋ ਪੰਜਾਬ ਸਰਕਾਰ ਦੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੀ ਸੀ। ਵੀਡੀਓ ਸੁਣਨ ਤੋਂ ਬਾਅਦ ਤੁਸੀਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ ਤੇ ਆਪੋ ਆਪਣੀ ਪ੍ਰਤੀਕਿਰਿਆ ਦੱਸਿਓ, ਕਿਉਂਕਿ ਇਸ ਨੌਜਵਾਨ ਧੀ ਨੇ ਆਪਣੀ ਇਮਾਨਦਾਰੀ ਖਾਤਰ ਆਪਣੀ ਜਾਨ ਗਵਾ ਲਈ। ਪਰ ਜੋ ਆਪਣੇ ਪੰਜਾਬ ਦਾ ਮੀਡੀਆ ਜੋ ਸਾਰਾ ਦਿਨ ਇਮਾਨਦਾਰੀ ਸੱਚ ਦਾ ਰੋਣਾ ਰੋਂਦਾ ਰਹਿੰਦਾ, ਉਹ ਵੱਡੇ ਮੀਡੀਆ ਦੇ ਅਦਾਰਿਆਂ ਨੇ ਇਸ ਕੇਸ ਦੇ ਉੱਤੇ ਕੋਈ ਵੀ ਰੋਲ ਅਦਾ ਨਹੀਂ ਕੀਤਾ, ਕਿਉਂਕਿ ਅੱਜ ਵੀ ਨੇਹਾ ਸ਼ੋਰੀ ਦੇ ਮਾਪਿਓ ਇਨਸਾਫ ਉਡੀਕਦੇ ਨੇ ਵੀ ਕਦੋਂ ਸਾਨੂੰ ਇਨਸਾਫ ਮਿਲੂਗਾ। ਇਹ ਘਟਨਾ ਜੀ 29 ਮਾਰਚ 2019, ਇਹ ਉਹ ਕਾਲਾ ਦਿਨ ਸੀਗਾ। ਖਰੜ ਦੇ ਵਿੱਚ ਨੇਹਾ ਸ਼ੋਰੀ ਦਾ ਦਫ਼ਤਰ ਸੀ, ਜੋ ਕਿ ਨੇਹਾ ਸ਼ੋਰੀ ਡਰੱਗ ਇੰਸਪੈਕਟਰ ਸੀ। ਨੇਹਾ ਸ਼ੋਰੀ ਆਪਣੇ ਦਫ਼ਤਰ ਦੇ ਵਿੱਚ ਬੈਠੀ ਰੂਟੀਨ ਦੀ ਤਰ੍ਹਾਂ ਆਪਦਾ ਕੰਮ ਕਰ ਰਹੀ ਹੁੰਦੀ ਆ, ਤਾਂ ਇੱਕ ਵਿਅਕਤੀ ਆਉਂਦਾ ਜਿਸ ਦਾ ਨਾਮ ਬਲਵਿੰਦਰ ਸਿੰਘ ਹੁੰਦਾ, ਜੋ ਕਿ ਮੋਰਿੰਡੇ ਤੋਂ ਬਿਲੋਂਗ ਕਰਦਾ ਹੁੰਦਾ ਗਾ। ਉਹ ਨੇਹਾ ਸ਼ੋਰੀ ਦੇ ਦਫ਼ਤਰ ਦੇ ਵਿੱਚ ਆ ਕੇ ਇੱਕ ਇੱਕ ਕਰਕੇ 6 ਗੋਲੀਆਂ ਨੇਹਾ ਸ਼ੋਰੀ ਦੀ ਛਾਤੀ ਦੇ ਵਿੱਚ ਮਾਰਦਾ, ਜਿਸ ਦੇ ਕਾਰਨ ਨੇਹਾ ਸ਼ੋਰੀ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਬਲਵਿੰਦਰ ਸਿੰਘ ਦਫ਼ਤਰ ਚੋਂ ਨਿਕਲ ਕੇ ਆਪਦੇ ਆਪ ਨੂੰ ਗੋਲੀ ਮਾਰ ਲੈਂਦਾ ਹੈਗਾ। ਗੋਲੀ ਮਾਰਨ ਤੋਂ ਬਾਅਦ ਬਲਵਿੰਦਰ ਸਿੰਘ ਦੀ ਮੌਤ ਹੋ ਜਾਂਦੀ ਹੈ। ਕਾਨੂੰਨ ਵੱਲੋਂ ਬਲਵਿੰਦਰ ਸਿੰਘ ਨੂੰ ਡਿਪਰੈਸ਼ਨ ਦਾ ਮਰੀਜ਼ ਜਾਂ ਮੈਂਟਲੀ ਅਪਸੈਟ ਕਹਿ ਕੇ ਇਹ ਕੇਸ ਨੂੰ ਇੱਕ ਤਰ੍ਹਾਂ ਰਫਾ ਦਫਾ ਕਰ ਦਿੱਤਾ ਜਾਂਦਾ ਹੈਗਾ। ਹੁਣ ਗੋਲੀਆਂ ਮਾਰਨ ਪਿੱਛੇ ਪੂਰੀ ਕਹਾਣੀ ਕੀ? ਅਸਲ ਕਹਾਣੀ ਮੈਂ ਤੁਹਾਨੂੰ ਦੱਸਦਾ, ਕਈ ਲੋਕਾਂ ਨੂੰ ਕਹਾਣੀ ਦਾ ਨਹੀਂ ਪਤਾ। ਜਿਵੇਂ ਮੈਂ ਤੁਹਾਨੂੰ ਦੱਸਿਆਗਾ ਵੀ ਮੀਡੀਆ ਨੇ ਕੋਈ ਵੱਡਾ ਰੋਲ ਅਦਾ ਨਹੀਂ ਕੀਤਾ। ਜੋ ਮੀਡੀਆ ਸਾਰਾ ਦਿਨ ਸੱਚ ਦਾ ਰੋਣਾ ਰੋਂਦਾ ਜਾਂ ਜੋ ਮੀਡੀਆ ਵੱਡੇ ਵੱਡੇ ਲੀਡਰਾਂ ਦੀਆਂ ਇੰਟਰਵਿਊਆਂ ਕਰਦਾ, ਕੋਈ ਚੰਗੇ ਸਵਾਲ ਜਵਾਬ ਕਰਨ ਦੀ ਬਜਾਏ ਉਹ ਸਿਰਫ ਤੁਸੀਂ ਕੁੜਤੇ ਪਜਾਮੇ ਕਿੱਥੋਂ ਬਣਾਏ ਆ, ਤੁਸੀਂ ਕੀ ਕੀ ਖਾਣ ਦੇ ਸ਼ੌਕੀਨ ਹੋ, ਤੇ ਉਸ ਤੋਂ ਬਾਅਦ ਉਹ ਮੀਡੀਆ ਸੱਚ ਦਾ ਰੋਣਾ ਰੋਂਦਾ ਹੈਗਾ। ਉਸੇ ਹੀ ਪੁਆਇੰਟ ਦੇ ਉੱਤੇ ਮੈਂ ਆਉਣਾਗਾ। 2019 ਦੇ ਵਿੱਚ ਨੇਹਾ ਸ਼ੋਰੀ ਦਾ ਕਤਲ ਹੁੰਦਾ। ਉਸ ਤੋਂ ਜੇ ਆਪਾਂ 11-12 ਸਾਲ ਪਿੱਛੇ ਜਾਂਦੇ ਆ ਤਾਂ ਨੇਹਾ ਸ਼ੋਰੀ ਨੇ ਇੱਕ ਮੋਰਿੰਡੇ ਆਪਣੀ ਟੀਮ ਦੇ ਨਾਲ ਮੈਡੀਕਲ ਉੱਤੇ ਰੇਡ ਕੀਤੀ।
ਤੇ ਉੱਥੇ ਨੇਹਾ ਸ਼ੋਰੀ ਨੂੰ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਜਿਵੇਂ ਆਪਾਂ ਅਕਸਰ ਅੱਜ ਕੱਲ ਦੇ ਸਮੇਂ ਦੇ ਵਿੱਚ ਕਈ ਵੀਡੀਓ ਤੁਸੀਂ ਦੇਖੀਆਂ ਹੋਣੀਆਂ ਨੇਗੀਆਂ, ਸਿਗਨੇਚਰ ਕੈਪਸੂਲ ਕਈ ਮੈਡੀਕਲਾਂ ਤੋਂ ਫੜੇ ਜਾਂਦੇ ਹੈਗੇ, ਉਹ ਅਕਸਰ ਹੀ ਵੀਡੀਓਆਂ YouTube ਜਾਂ Facebook, Instagram ਤੇ ਦੇਖਣ ਨੂੰ ਮਿਲਦੀਆਂ ਨੇ। ਉਵੇਂ ਹੀ ਕਾਨੂੰਨੀ ਤਰੀਕੇ ਨਾਲ ਨੇਹਾ ਸ਼ੋਰੀ ਨੇ ਰੇਡ ਕੀਤੀ। ਰੇਡ ਦੌਰਾਨ ਨੇਹਾ ਸ਼ੋਰੀ ਨੇ ਕੋਈ ਗਲਤ ਨਹੀਂ ਕੀਤੀ, ਉਸ ਨੇ ਆਪਣੀ ਇਮਾਨਦਾਰੀ ਨੂੰ ਮੁੱਖ ਰੱਖਦੇ ਹੋਏ ਉਸ ਮੈਡੀਕਲ ਦਾ ਲਾਇਸੈਂਸ ਰੱਦ ਕਰ ਦਿੱਤਾ। ਲਾਇਸੈਂਸ ਰੱਦ ਕਰਨ ਤੋਂ ਬਾਅਦ ਜੋ ਬਲਵਿੰਦਰ ਸਿੰਘ ਹੁੰਦਾਗਾ, ਉਹ ਚੰਡੀਗੜ੍ਹ ਕਿਸੇ ਹਸਪਤਾਲ ਦੇ ਵਿੱਚ ਨੌਕਰੀ ਕਰਨ ਲੱਗ ਜਾਂਦਾ। ਨੇਹਾ ਸ਼ੋਰੀ ਕੋਲ ਸੈਂਟਰ ਗਵਰਨਮੈਂਟ ਤੋਂ ਮੈਡੀਕਲ ਟੀਮ ਆਉਂਦੀ ਆ 2018 ਦੇ ਵਿੱਚ, ਤਾਂ ਉਹ ਨੇਹਾ ਸ਼ੋਰੀ ਨੂੰ ਆ ਕੇ ਇਹ ਸਵਾਲ ਕਰਦੇ ਆ ਵੀ ਤੁਸੀਂ ਉਹਨਾਂ ਗੋਲੀਆਂ ਦਾ ਰਿਕਾਰਡ ਸਾਨੂੰ ਦਵੋ ਜੋ ਗੋਲੀਆਂ ਸਰਕਾਰ ਵੱਲੋਂ, ਜਾਣੀ ਕਿ ਸੈਂਟਰ ਗਵਰਨਮੈਂਟ ਤੋਂ ਸਰਕਾਰੀ ਹਸਪਤਾਲਾਂ, ਸਰਕਾਰੀ ਕੇਂਦਰਾਂ ਦੇ ਵਿੱਚ ਆਉਂਦੀਆਂ ਨੇ, ਜੋ ਨਸ਼ੇ ਦੇ ਅਡਿਕਟ ਮਰੀਜ਼ਾਂ ਨੂੰ ਦਿੱਤੀਆਂ ਜਾਂਦੀਆਂ ਨੇ। ਜਿਵੇਂ ਆਪਾਂ ਅਕਸਰ ਖਬਰਾਂ ਦੇ ਵਿੱਚ ਦੇਖਦੇ ਆਂਗੇ, ਕਈ ਵਾਰ ਐਦਾਂ ਦੀਆਂ ਨਿਊਜ਼ਾਂ ਸਾਹਮਣੇ ਆਈਆਂ ਨੇ, ਹਸਪਤਾਲ ਦੇ ਵਿੱਚ ਮੀਡੀਆ ਕਰਮਚਾਰੀ ਜਾਂਦੇ ਆ ਤਾਂ ਕਈ ਲੋਕ ਕਹਿੰਦੇ ਆ ਵੀ ਸਾਨੂੰ ਪਹਿਲਾਂ ਨਸ਼ੇ ਛੁਡਾ ਕੇ ਜਾਂ ਸਾਨੂੰ ਚਿੱਟਾ ਛੁਡਾ ਕੇ ਜਾਂ ਸਾਨੂੰ ਡੋਡੇ ਛੁਡਾ ਕੇ ਸਾਨੂੰ ਇਹਨਾਂ ਗੋਲੀਆਂ ਤੇ ਲਾ ਦਿੱਤਾ ਗਿਆ, ਜੋ ਜੀਭ ਥੱਲੇ ਰੱਖਣ ਵਾਲੀ ਗੋਲੀ ਆ, ਵੀ ਉਸ ਤੋਂ ਬਾਅਦ ਸਾਨੂੰ ਗੋਲੀਆਂ ਮਿਲ ਨਹੀਂ ਰਹੀਆਂ। ਸਾਨੂੰ ਹਰ ਵਾਰ ਐਦਾਂ ਕਿਹਾ ਜਾਂਦਾ ਵੀ ਗੋਲੀਆਂ ਦੀ ਸ਼ਾਰਟੇਜ ਆ। ਸੋ ਉਵੇਂ ਹੀ ਜਦੋਂ ਉਹ ਟੀਮ ਨੇਹਾ ਸ਼ੋਰੀ ਕੋਲ ਆਉਂਦੀ ਆ ਤਾਂ ਨੇਹਾ ਸ਼ੋਰੀ, ਜੋ ਜੋ ਨੇਹਾ ਸ਼ੋਰੀ ਦੇ ਅੰਡਰ ਹਸਪਤਾਲ ਜਾਂ ਕੇਂਦਰ ਉਹ ਪੈਂਦੇ ਸੀਗੇ, ਤਾਂ ਨੇਹਾ ਸ਼ੋਰੀ ਉਹਨਾਂ ਦੇ ਵਿੱਚ ਇੱਕ ਤਰ੍ਹਾਂ ਰੇਡ ਕਰਦੀ ਆ। ਰੇਡ ਕਰਕੇ ਜਦੋਂ ਨੇਹਾ ਸ਼ੋਰੀ ਉੱਥੇ ਰਿਕਾਰਡ ਚੈੱਕ ਕਰਦੀ ਆ ਉਹ ਗੋਲੀਆਂ ਦਾ, ਜੋ ਕਿ ਸੈਂਟਰ ਵਿਭਾਗ ਵੱਲੋਂ ਮਰੀਜ਼ਾਂ ਨੂੰ ਦਿੱਤੀਆਂ ਜਾਣੀਆਂ ਹੁੰਦੀਆਂ ਨੇਗੀਆਂ, ਸੋ ਉਹ ਦੇਖਦੀ ਆ ਉਹਨਾਂ ਗੋਲੀਆਂ ਦਾ ਪਿੱਛੋਂ ਦਾ ਰਿਕਾਰਡ ਤਾਂ ਸਾਰਾ ਹੁੰਦਾਗਾ, ਪਰ ਉਹ ਗੋਲੀਆਂ ਗਈਆਂ ਕਿੱਥੇ? ਕਿਉਂਕਿ ਉਹ ਗੋਲੀ ਦਾ ਰੇਟ 5 ਰੁਪਏ ਸੀ ਸਰਕਾਰੀ ਰੇਟ ਉਸ ਟਾਈਮ ਦੇ ਵਿੱਚ। ਜਦੋਂ ਨੇਹਾ ਸ਼ੋਰੀ ਵੱਖ-ਵੱਖ ਕੇਂਦਰਾਂ, ਵੱਖ-ਵੱਖ ਹਸਪਤਾਲਾਂ, ਉਹਨਾਂ ਦੀ ਜਿਹੜੀ ਟੀਮ ਸੀ, ਉਹਨਾਂ ਤੋਂ ਸਵਾਲ ਕਰਦੀ ਆ ਵੀ ਇਹ ਗੋਲੀਆਂ ਦਾ ਰਿਕਾਰਡ ਦਵੋ, ਪਿੱਛੇ ਤੋਂ ਇੰਨੀਆਂ ਗੋਲੀਆਂ ਆਈਆਂ ਤੇ ਤੁਸੀਂ ਗੋਲੀਆਂ ਕਿਹਨੂੰ ਵੇਚੀਆਂ ਨੇ? ਉਹ ਡਰੱਗ ਮਾਫੀਆ ਵੱਡੇ ਲੈਵਲ ਤੇ ਗੋਲੀਆਂ ਲੈ ਲੈਂਦਾ ਸੀਗਾ, ਜਿਵੇਂ ਆਪਾਂ ਕਹਿ ਦਈਏ ਅਨਲੀਗਲ ਤਰੀਕੇ ਨਾਲ। ਉਸ ਤੋਂ ਬਾਅਦ ਬਾਹਰ ਉਹ ਡਰੱਗ ਮਾਫੀਆ ਵੱਡੇ ਵੱਡੇ ਮੈਡੀਕਲਾਂ ਥਰੂ ਜਾਂ ਵੱਡੇ ਵੱਡੇ ਨਸ਼ੇ ਦੇ ਵਪਾਰੀਆਂ ਥਰੂ ਵੇਚਦਾ ਸੀਗਾ ਮਹਿੰਗੇ ਭਾਅ, 5 ਰੁਪਏ ਦੀ ਗੋਲੀ ਤੇ ਬਾਹਰ 50 ਰੁਪਏ ਦੀ ਵੇਚਣੀ ਇੱਕ ਤਰ੍ਹਾਂ। ਜਦੋਂ ਨੇਹਾ ਸ਼ੋਰੀ ਨੂੰ ਇਸ ਸਕੈਮ ਦਾ ਪਤਾ ਲੱਗਦਾਗਾ ਤਾਂ ਇਹ ਇੱਕ ਨਹੀਂ, ਦੋ ਨਹੀਂ, 100 ਕਰੋੜ ਦੇ ਲਾਗੇ ਤਾਗੇ ਕੀਮਤ ਦੇ ਵਿੱਚ ਗੋਲੀਆਂ ਦਾ ਘਪਲਾ ਹੋਇਆ ਹੁੰਦਾਗਾ। ਤਾਂ ਨੇਹਾ ਸ਼ੋਰੀ ਇੱਕ ਰਿਪੋਰਟ ਤਿਆਰ ਕਰਦੀ ਆ, ਜਿਸ ਰਿਪੋਰਟ ਦੇ ਵਿੱਚ ਉਦੋਂ ਮੌਜੂਦਾ ਸਰਕਾਰ ਕਾਂਗਰਸ ਦੀ ਸੀ, ਅਜਿਹਾ ਬੰਦਿਆਂ ਦੇ ਵੀ ਨਾਮ ਮੈਂਸ਼ਨ ਹੁੰਦੇ ਆ ਜਿਨ੍ਹਾਂ ਦਾ ਸੰਬੰਧ ਸਿੱਧਾ ਸਿੱਧਾ ਕਾਂਗਰਸ ਪਾਰਟੀ ਦੇ ਨਾਲ ਜੁੜਦਾ ਹੁੰਦਾਗਾ। ਨੇਹਾ ਸ਼ੋਰੀ ਰਿਪੋਰਟ ਆਪਣੇ ਕਿਸੇ ਸੀਨੀਅਰ ਅਫਸਰ ਨੂੰ ਭੇਜਦੀ ਆ ਤਾਂ ਉਸ ਦੁਆਰਾ ਨੇਹਾ ਸ਼ੋਰੀ ਦੀ ਰਿਪੋਰਟ ਨੂੰ ਲੀਕ ਕਰ ਦਿੱਤਾ ਜਾਂਦਾ। ਨੇਹਾ ਸ਼ੋਰੀ ਦੀ ਰਿਪੋਰਟ ਕੋਰਟ ਦੇ ਵਿੱਚ ਵੀ ਗਈ ਸੀ। ਕੋਰਟ ਦੇ ਵਿੱਚ ਜਦੋਂ ਰਿਪੋਰਟ ਜਾਂਦੀ ਆ ਤੇ ਜਿਨ੍ਹਾਂ ਜਿਨ੍ਹਾਂ ਦੇ ਨਾਮ ਮੈਂਸ਼ਨ ਹੁੰਦੇ ਆ ਜਾਂ ਡਰੱਗ ਮਾਫੀਆ ਇਸ ਦੇ ਪਿੱਛੇ ਜੋ ਕੰਮ ਕਰਦਾਗਾ ਸਰਕਾਰਾਂ ਨਾਲ ਮਿਲ ਕੇ, ਉਹਨਾਂ ਦੇ ਨਾਮ ਮੈਂਸ਼ਨ ਹੁੰਦੇ ਆ। ਜੇ ਰਿਪੋਰਟ ਇਹ ਕੋਰਟ ਦੇ ਵਿੱਚ ਜਨਤਕ ਹੋਊਗੀ ਜਾਂ ਇਹ ਰਿਪੋਰਟ ਬਾਹਰ ਆ ਗਈ, ਸਾਡਾ ਸਾਰਾ ਕੁਝ ਖਰਾਬ ਹੋ ਜਾਊਗਾ। ਮਤਲਬ ਸਕੈਮ ਦੇ ਵਿੱਚ ਅੰਦਰ ਵੀ ਹੋਣਗੇ ਤੇ ਜੇ ਆਪਾਂ ਕਹਿ ਦਈਏ ਵੀ ਲੋਕ ਆਪਾਂ ਨੂੰ ਕੀ ਕਹਿਣਗੇ। ਉਸ ਤੋਂ ਬਾਅਦ ਉਹੀ ਬਲਵਿੰਦਰ ਸਿੰਘ ਨੂੰ ਤਿਆਰ ਕੀਤਾ ਜਾਂਦਾਗਾ, ਜੋ ਕਿ ਮੋਰਿੰਡਾ ਦਾ ਹੁੰਦਾਗਾ।
ਬਲਵਿੰਦਰ ਸਿੰਘ ਨੂੰ ਤਿਆਰ ਕੀਤਾ ਜਾਂਦਾ ਹੈਗਾ ਵੀ ਤੂੰ ਨੇਹਾ ਸ਼ੋਰੀ ਦਾ ਕਤਲ ਕਰਨਾ ਗਾ। ਹੁਣ ਕੋਰਟ ਦੇ ਵਿੱਚ ਰਿਪੋਰਟਾਂ ਤਾਂ ਨਹੀਂ ਖੁੱਲੀਆਂ, ਪਰ 29 ਮਾਰਚ 2019 ਨੂੰ ਬਲਵਿੰਦਰ ਸਿੰਘ ਹੈਂਡਬੈਗ ਆਪਣਾ ਪਾ ਕੇ ਖਰੜ ਨੇਹਾ ਸ਼ੋਰੀ ਦੇ ਦਫ਼ਤਰ ਦੇ ਵਿੱਚ ਜਾਂਦਾ ਤੇ ਉਸ ਦਿਨ ਨੇਹਾ ਸ਼ੋਰੀ ਦੇ ਨਾਲ ਨੇਹਾ ਸ਼ੋਰੀ ਦੀ ਭਤੀਜੀ ਵੀ ਹੁੰਦੀ ਹੈ, ਜੋ ਕਿ ਅਮਰੀਕਾ ਤੋਂ ਆਈ ਹੁੰਦੀ ਆ। ਉਸ ਨੂੰ ਪੰਜਾਬੀ ਲਿਖਣੀ, ਬੋਲਣੀ, ਸਮਝਣੀ ਬੜੀ ਔਖੀ ਲੱਗਦੀ ਹੁੰਦੀ ਹੈਗੀ। ਨੇਹਾ ਸ਼ੋਰੀ ਆਪਣੇ ਕੈਬਨ ਦੇ ਵਿੱਚ ਬੈਠੀ ਕੰਮ ਕਰਦੀ ਹੁੰਦੀ ਆ ਤੇ ਬਲਵਿੰਦਰ ਸਿੰਘ ਆਪਦਾ ਬੈਗ ਨਾਲ ਲੈ ਕੇ ਆਉਂਦਾਗਾ। ਮੈਂ ਉਸ ਦੀ ਵੀਡੀਓ ਵੀ ਨਾਲ ਲਾਈ ਆ, ਸੀਸੀਟੀਵੀ ਫੁਟੇਜ ਜੋ ਜਨਤਕ ਹੋਈ ਸੀ। ਬਲਵਿੰਦਰ ਸਿੰਘ ਵੱਲੋਂ ਨੇਹਾ ਸ਼ੋਰੀ ਨੂੰ ਹੈਪੀ ਹੋਲੀ ਕਹਿ ਕੇ ਇੱਕ ਨਹੀਂ, ਦੋ ਨਹੀਂ, 6 ਗੋਲੀਆਂ ਉਸ ਦੀ ਛਾਤੀ ਵਿੱਚ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਬਲਵਿੰਦਰ ਸਿੰਘ ਉੱਥੋਂ ਨਿਕਲ ਜਾਂਦਾ। ਨਿਕਲ ਕੇ ਥੋੜੀ ਦੂਰ ਜਾ ਕੇ ਬਲਵਿੰਦਰ ਸਿੰਘ ਵੀ ਆਤਮ ਹੱਤਿਆ ਕਰ ਲੈਂਦਾ ਆਪਣੇ ਆਪ ਨੂੰ ਗੋਲੀ ਮਾਰ ਕੇ। ਸੋ ਜੋ ਨੇਹਾ ਸ਼ੋਰੀ ਦੀ ਭਤੀਜੀ ਬੜੀ ਸਹਿਮ ਜਾਂਦੀ ਹੈ, ਡਰ ਜਾਂਦੀ ਹੈ ਦੇਖ ਕੇ ਵੀ ਇਹ ਪੂਰੇ ਦਾ ਪੂਰਾ ਘਟਨਾਕ੍ਰਮ ਕੀ ਹੋ ਗਿਆ। ਕੁਝ ਘੰਟਿਆਂ ਬਾਅਦ ਨੇਹਾ ਸ਼ੋਰੀ ਦੇ ਮਾਪਿਆਂ ਨੂੰ ਪਤਾ ਲੱਗਦਾ, ਉਹ ਪਹੁੰਚਦੇ ਆ ਤਾਂ ਉਸ ਲੜਕੀ ਨੂੰ ਵੀ ਸਾਂਭਦੇ ਆਗੇ। ਜਦੋਂ ਇਹ ਪੂਰੇ ਦਾ ਪੂਰਾ ਘਟਨਾਕ੍ਰਮ ਹੁੰਦਾ, ਜਿਵੇਂ ਮੈਂ ਪਹਿਲਾਂ ਦੱਸਿਆਗਾ ਵੀ ਇੱਕ ਤਰੀਕੇ ਨਾਲ ਸੱਪ ਵੀ ਮਰ ਜੇ ਤੇ ਸੋਟਾ ਵੀ ਨਾ ਟੁੱਟੇ, ਤਾਂ ਬਲਵਿੰਦਰ ਸਿੰਘ ਨੂੰ ਮੈਂਟਲੀ ਘੋਸ਼ਿਤ ਕਰ ਦਿੱਤਾ ਜਾਂਦਾ ਹੈਗਾ ਵੀ ਇਹਦਾ ਨੇਹਾ ਸ਼ੋਰੀ ਨਾਲ ਇਹ ਰੌਲਾ ਸੀਗਾ ਵੀ ਨੇਹਾ ਸ਼ੋਰੀ ਨੇ ਕਈ ਸਾਲ ਪਹਿਲਾਂ ਇਸ ਦਾ ਮੈਡੀਕਲ ਸੀਲ ਕੀਤਾ ਸੀ, ਇਸ ਦਾ ਲਾਇਸੈਂਸ ਰੱਦ ਕੀਤਾ ਸੀਗਾ। ਇਹ ਵੀ ਕਿਹਾ ਜਾਂਦਾ ਹੈਗਾ ਵੀ ਇਹ ਇੱਕ ਗਰੀਬ ਆਦਮੀ ਸੀ। ਨੇਹਾ ਸ਼ੋਰੀ ਦੇ ਮਾਪਿਓ ਦੇ ਕੁਝ ਸਵਾਲ ਨੇ ਜੋ ਕਿ ਉਹਨਾਂ ਨੇ ਰੱਖੇ ਹੈਗੇ, ਜੋ ਕਿ ਸਾਨੂੰ ਵੀ ਪਤਾ ਲੱਗਿਆਗਾ। ਸੋ ਅਸੀਂ ਉਸੇ ਹੀ ਆਧਾਰ ਤੇ ਹੀ ਰਿਪੋਰਟ ਬਣਾਈ ਆ। ਜੇ ਬਲਵਿੰਦਰ ਸਿੰਘ ਗਰੀਬ ਸੀ, ਉਸ ਦੇ ਕੋਲ ਲਾਇਸੈਂਸੀ ਹਥਿਆਰ ਕਿੱਥੋਂ ਆਇਆ? ਜੇ ਬਲਵਿੰਦਰ ਸਿੰਘ ਗਰੀਬ ਸੀ, ਚੰਡੀਗੜ੍ਹ ਮੋਹਾਲੀ ਐਰੋ ਸਿਟੀ ਦੇ ਵਿੱਚ ਉਹਦੇ ਕੋਲੇ ਫਲੈਟ ਤੇ ਪਲਾਟ ਕਿੱਥੋਂ ਆਏ? ਜੇ ਬਲਵਿੰਦਰ ਸਿੰਘ ਗਰੀਬ ਸੀ ਤਾਂ ਉਹਦੇ ਬੱਚੇ ਪੜ੍ਹਾਈ ਦੇ ਤੌਰ ਤੇ ਕੈਨੇਡਾ ਕਿਵੇਂ ਗਏ? ਸੋ ਇਦਾਂ ਦੀ ਗਰੀਬੀ ਤਾਂ ਰੱਬ ਸਭ ਨੂੰ ਦੇਵੇ। ਨੇਹਾ ਸ਼ੋਰੀ ਦੇ ਮਾਪਿਓ ਨੇ ਜੋ ਨੇਹਾ ਸ਼ੋਰੀ ਦੀ ਮੌਤ ਤੋਂ ਬਾਅਦ ਨੌਕਰੀ ਤੋਂ ਬਾਅਦ ਉਸ ਦਾ ਫੰਡ ਵੀ ਮਿਲਣਾ ਸੀ, ਉਹ ਵੀ ਨਹੀਂ ਲਿਆ। ਉਹਨਾਂ ਨੇ ਸਾਫ਼ ਇਹ ਗੱਲ ਕਹਿ ਕੇ ਇਨਕਾਰ ਕਰਤਾ, ਸਾਨੂੰ ਸਾਡੀ ਧੀ ਦਾ ਇਨਸਾਫ ਚਾਹੀਦਾ, ਅਸੀਂ ਆਪਣੀ ਧੀ ਦੇ ਹੱਡ ਨਹੀਂ ਵੇਚਣੇ। ਨੇਹਾ ਸ਼ੋਰੀ ਦੇ ਮਾਤਾ-ਪਿਤਾ ਦੀ ਮੁਲਾਕਾਤ ਕੈਪਟਨ ਅਮਰਿੰਦਰ ਸਿੰਘ ਨਾਲ ਵੀ ਹੁੰਦੀ ਹੈਗੀ, ਕਿਉਂਕਿ ਨੇਹਾ ਸ਼ੋਰੀ ਦੇ ਪਿਤਾ ਜੀ ਇੱਕ ਆਰਮੀ ਰਿਟਾਇਰ ਆਫੀਸਰ ਨੇ ਤੇ ਕੈਪਟਨ ਅਮਰਿੰਦਰ ਨਾਲ ਜਦੋਂ ਮੁਲਾਕਾਤ ਹੁੰਦੀ ਹੈ, ਕੈਪਟਨ ਅਮਰਿੰਦਰ ਦੀ ਮੌਜੂਦਾ ਸਰਕਾਰ ਸੀ, ਤਾਂ ਕੈਪਟਨ ਅਮਰਿੰਦਰ ਤੋਂ ਮੁਲਾਕਾਤ ਦੇ ਵਿੱਚ ਇਹ ਵਿਸ਼ਵਾਸ ਦਵਾਇਆ ਜਾਂਦਾ ਹੈਗਾ ਵੀ ਅਸੀਂ ਨੇਹਾ ਸ਼ੋਰੀ ਦਾ ਇਨਸਾਫ ਲੈ ਕੇ ਦੇਵਾਂਗੇ, ਪਰ ਉਹ ਸਿਰਫ ਖੋਖਲੇ ਦਾਅਵੇ ਹੁੰਦੇ ਆ। ਉਸ ਤੋਂ ਬਾਅਦ ਬਥੇਰੀ ਇਹਨਾਂ ਨੇ ਕੋਸ਼ਿਸ਼ ਕੀਤੀ, ਪਰ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ, ਕਿਸੇ ਨੇ ਕੋਈ ਇਨਸਾਫ ਦਾ ਹੁੰਗਾਰਾ ਨਹੀਂ ਭਰਿਆ। ਨੇਹਾ ਸ਼ੋਰੀ ਦੇ ਮਾਤਾ ਪਿਤਾ ਨੇ ਇਹ ਵੀ ਦੱਸੀ ਵੀ ਅਸੀਂ ਫੋਰੈਂਸਿਕ ਜਾਂਚ ਦੀ ਮੰਗ ਕੀਤੀ, ਸਾਨੂੰ ਉਹ ਵੀ ਨਹੀਂ ਮਨਜ਼ੂਰ ਕੀਤੀ। ਇੱਕ ਹੋਰ ਗੱਲ ਦੱਸੀ ਵੀ ਅਸੀਂ ਨਰਿੰਦਰ ਮੋਦੀ ਤੱਕ, ਅਮਿਤ ਸ਼ਾਹ ਤੱਕ ਇੱਕ ਤਰ੍ਹਾਂ ਚਿੱਠੀਆਂ ਪਾਈਆਂ ਨੇ, ਸਾਨੂੰ ਉਹਦਾ ਵੀ ਕੋਈ ਰਿਪਲਾਈ ਨਹੀਂ ਆਇਆ। ਜੋ ਵੱਡਾ ਮੀਡੀਆ ਪੰਜਾਬ ਦਾ, ਉਹਨਾਂ ਨੇ ਵੀ ਕੋਈ ਵੀ ਸਾਡੀ ਗੱਲ ਨਹੀਂ ਰੱਖੀ ਲੋਕਾਂ ਦੇ ਮੂਹਰੇ, ਜਾਂ ਕੋਈ ਨਸ਼ੇ ਵਿਰੁੱਧ ਜਥੇਬੰਦੀਆਂ ਚੱਲ ਰਹੀਆਂ ਨੇ ਜਾਂ ਕੋਈ ਸੰਸਥਾਵਾਂ ਬਣੀਆਂ ਨੇ, ਜੇ ਉਹਨਾਂ ਤੱਕ ਚੰਗੇ ਤਰੀਕੇ ਨਾਲ ਗੱਲ ਪਹੁੰਚਦੀ ਤਾਂ ਕੋਈ ਧਰਨਾ ਮੁਜ਼ਾਹਰਾ ਇਸ ਕੁੜੀ ਦੇ ਬਾਬਤ ਲੱਗਦਾ। ਤੇ ਸਭ ਤੋਂ ਜਿਹੜੀ ਵੱਡੀ ਗੱਲ ਇਸ ਕੇਸ ਦੇ ਵਿੱਚ, ਵੀ ਨੇਹਾ ਸ਼ੋਰੀ ਵੀ ਜੇ ਚਾਹੁੰਦੀ, ਕਿਉਂਕਿ ਇੱਕ ਉਹ ਬੈਸਟ ਐਥਲੀਟ ਸੀ, ਜਿੰਨੀ ਉਹਦੀ ਸੂਰਤ ਸੋਹਣੀ ਸੀ ਉਨੀ ਸੀਰਤ ਸੋਹਣੀ ਸੀ, ਬੜੇ ਚੰਗੇ ਵਿਚਾਰ ਤੇ ਚੰਗੇ ਕਿਰਦਾਰ ਤੇ ਚੰਗੇ ਸੰਸਕਾਰ ਵਾਲੀ ਧੀ ਸੀ। ਉਹ ਵੀ ਚਾਹੁੰਦੀ ਤਾਂ ਇਸ ਡਰੱਗ ਮਾਫੀਏ ਦੇ ਨਾਲ ਉਹ ਕੰਪਰੋਮਾਈਜ਼ ਕਰਕੇ ਤੇ ਆਪ ਦਾ ਕਰੋੜਾਂ ਰੁਪਏ ਕਮਾ ਸਕਦੀ ਸੀ, ਕਿਉਂਕਿ ਉਹਨੇ 100 ਕਰੋੜ ਰੁਪਏ ਦਾ ਘੁਟਾਲਾ ਇਹ ਫੜਿਆ ਸੀ। ਸੋ ਇਹ ਸੀ ਨੇਹਾ ਸ਼ੋਰੀ ਦੀ ਪੂਰੀ ਦੀ ਪੂਰੀ ਕਹਾਣੀ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਹਰ ਨਵੇਂ ਦਿਨ ਕੋਈ ਨਾ ਕੋਈ ਕਹਾਣੀ, ਕੋਈ ਨਾ ਕੋਈ ਕਹਾਣੀ ਦੇ ਰੂਪ ਦੇ ਵਿੱਚ ਖਬਰ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।